ਕੁਝ ਤਸਵੀਰਾਂ ਸਰਹੰਦ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕੁਝ ਨਿਵਾਸੀਆਂ ਦੇ ਵੱਲੋਂ ਜਿਹੜੀ ਯਾਤਰਾ ਉਹ ਕੱਢੀ ਗਈ ਹੈ ਤੇ ਸ਼੍ਰੀ ਰਾਮ ਜਿਹੜੀ ਮਹਾਨ ਭੂਮੀ ਅਯੋਧਿਆ ਜਿਹੜੀ ਯਾਤਰਾ ਕੱਢੀ ਗਈ ਹੈ ਤੇ ਕੁਝ ਨਿਵਾਸੀ ਜਿਹੜੇ ਇਕੱਤਰ ਹੋਏ ਨੇ ਤੇ ਉੱਥੇ ਹੀ ਕਈ ਵਿਧਾਇਕ ਵੀ ਸ਼ਾਮਿਲ ਹੋਏ ਨੇ। ਦੱਸ ਦਈਏ ਕਿ ਐਮਐਲਏ ਲਖਵੀਰ ਰਾਏ ਅਤੇ ਸਾਬਕਾ ਵਿਧਾਇਕ ਕੁਲਦੀਪ ਸਿੰਘ ਨਾਗਰਾ ਅਤੇ ਕਈ ਹੋਰ ਵਿਧਾਇਕ ਵੀ ਵਿੱਚ ਸ਼ਾਮਲ ਸੀ ਤੇ ਉਹਨਾਂ ਦੇ ਵੱਲੋਂ ਜਿਹੜੀ ਇਸ ਗੱਲ ਨੂੰ ਲੈ ਕੇ ਮੁਹਿੰਮ ਆ ਜੋ ਚਲਾਈ ਗਈ, ਉਸ ਦੇ ਵਿੱਚ ਵੀ ਆਪਣੀ ਜਿਹੜੀ ਸ਼ਮੂਲੀਅਤ ਉਹ ਦਿੱਤੀ ਹੈ। ਤੇ ਆਓ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਮਾਨਯੋਗ ਸੁਪਰੀਮ ਕੋਰਟ ਦਾ ਜੋ ਫੈਸਲਾ ਹੋਇਆ, ਪੂਰੇ ਹਿੰਦੁਸਤਾਨੀਆਂ ਦੇ ਖੁਸ਼ੀ ਦੀ ਲਹਿਰ ਸੀ ਔਰ ਰਾਮ ਮੰਦਿਰ ਦੀ ਉਸਾਰੀ ਹੋ ਗਈ ਹੈ। ਬਹੁਤ ਵੱਡਾ ਉਤਸ਼ਾਹ ਹੈ ਲੋਕਾਂ 'ਚ, ਖਾਸ ਕਰ ਸਰਹੰਦ ਦੇ ਲੋਕਾਂ 'ਚ। ਅਸੀਂ ਦੇਖ ਸਾਰੇ ਫਿਰਕਿਆਂ ਨੇ ਮਿਲ ਕੇ ਅੱਜ ਸ਼ੋਭਾ ਯਾਤਰਾ ਕੱਢੀ ਹੈ ਖੁਸ਼ੀ ਦੇ ਵਿੱਚ। ਤੁਸੀਂ ਦੇਖਿਓਗੇ ਸਾਰਾ ਸਰਹੰਦ ਆ ਗਿਆ, ਸਾਰੇ ਲੋਕ ਆਏ ਨੇ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਇਸ ਸਥਾਨ ਤੇ। ਜੈ ਸ਼੍ਰੀ ਰਾਮ।
ਅ, ਅ, ਮੈਂ ਸਭ ਤੋਂ ਪਹਿਲਾਂ ਪੂਰੇ ਇਸ ਸ੍ਰਿਸ਼ਟੀ ਤੇ ਜੋ ਜਿੰਨੇ ਰਾਮ ਭਗਤ ਨੇ, ਭਗਵਾਨ ਰਾਮ ਜੀ ਦੇ ਸ਼ੋਭਾ ਯਾਤਰਾ ਤੇ ਆਉਣ ਵਾਲੇ, ਜੋ ਅਯੋਧਿਆ ਮੰਦਿਰ ਦਾ ਜਿਹੜਾ ਉਦਘਾਟਨ ਹੋ ਰਿਹਾ ਆ, ਭਗਵਾਨ ਰਾਮ ਜੀ ਦੀ ਉਸ ਪਵਿੱਤਰ ਸਥਾਨ ਦਾ, ਮੈਂ ਸਭ ਤੋਂ ਪਹਿਲਾਂ ਸਭ ਨੂੰ ਵਧਾਈ ਦਿੰਦਾ ਕਿ ਇਹ ਜਿਹੜਾ ਆਸਥਾ ਦਾ ਕੇਂਦਰ, ਜਿੱਥੇ ਕਰੋੜਾਂ ਲੋਕਾਂ ਦੀ ਆਸਥਾ ਜਿਹੜੀ ਹੈਗੀ ਹੈ ਜੁੜੀ ਹੋਈ ਹੈ, ਔਰ ਅੱਜ ਪੂਰੀ ਦੁਨੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਜੋ ਹੈ ਇਸ ਗੱਲ ਦੀ ਖੁਸ਼ੀ ਹੈ। ਔਰ ਇਸ ਭਗਵਾਨ ਰਾਮ ਜੀ ਦਾ ਜੋ ਚਰਿੱਤਰ ਹੈ, ਜੋ ਭਗਵਾਨ ਰਾਮ ਜੀ ਦੇ ਦਾ ਜੋ ਸੰਦੇਸ਼ ਹੈ, ਉਹ ਇਸ ਸ਼ੋਭਾ ਯਾਤਰਾ ਜਿਹੜੀ ਹੈਗੀ ਹੈ ਉਹ ਪੂਰੇ ਸਾਡੇ ਇਸ ਪਵਿੱਤਰ ਸ਼ਹਿਰ ਫਤਿਹਗੜ੍ਹ ਸਾਹਿਬ ਦੀ ਇਸ ਧਰਤੀ ਤੇ ਉਹਦੇ ਦੁਆਰਾ ਦਿੱਤਾ ਜਾ ਰਿਹਾ ਹੈ। ਔਰ ਬੜੀ ਸਦਭਾਵਨਾ ਦੇ ਨਾਲ ਹਰੇਕ ਵਰਗ ਦੇ ਲੋਕ ਇਹਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਔਰ ਮੈਂ ਸਮਝਦਾ ਹਾਂ ਕਿ ਇੱਕ ਬੜਾ ਵੱਡਾ ਆਸਥਾ ਦਾ ਜਿਹੜਾ ਇੱਕ ਆਸਥਾ ਦੀ ਗੱਲ ਹੈ, ਔਰ ਉਹਦੇ ਨਾਲ ਜਿੱਥੇ ਭਗਵਾਨ ਰਾਮ ਜੀ ਨੂੰ ਯਾਦ ਕੀਤਾ ਜਾ ਰਿਹਾ, ਉੱਥੇ ਇਸ ਸ਼ੋਭਾ ਯਾਤਰਾ ਦੀ ਦੇ ਵਿੱਚ ਆ ਕੇ ਉਹਦੀ ਸ਼ੋਭਾ ਸਾਰੇ ਵਰਗਾਂ ਦੇ ਲੋਕ ਜਿਹੜੇ ਨੇ ਉਹਨੂੰ ਵਧਾ ਰਹੇ ਨੇ। ਉਹਦੇ ਵਾਸਤੇ ਮੈਂ ਸਭ ਨੂੰ ਵਧਾਈ ਦਿੰਦਾ।
ਭੱਟੀ ਸਾਹਿਬ, ਅੱਜ ਸ਼ੋਭਾ ਯਾਤਰਾ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਅੱਜ ਬਹੁਤ ਹੀ ਭੱਬੇ ਸ਼ੋਭਾ ਯਾਤਰਾ ਅ, ਅਕਸ਼ਤ ਵਿਤਰਨ ਸਮਾਰੋਹ ਨੂੰ ਸਮਰਪਿਤ ਜੋ ਰਾਮ ਮੰਦਿਰ ਦਾ ਨਵ ਨਿਰਮਾਣ ਹੋਇਆ,
ਰਾਮਲਲਾ ਕੀ ਪ੍ਰਾਣ ਪ੍ਰਤਿਸ਼ਠਾ
ਰਾਮ ਲਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਦੇ ਵਿੱਚ ਬਾਈ ਜਨਵਰੀ ਨੂੰ ਜਿਹੜੀ ਹੋ ਰਹੀ ਆ, ਉਹਦੇ 'ਚ ਆਮੰਤਰਣ ਦੇਣ ਵਾਸਤੇ, ਲੋਕਾਂ ਦੇ ਵਿੱਚ ਇਹ ਜਾਗਰਤੀ, ਇਹ ਮੈਸੇਜ ਦੇਣ ਵਾਸਤੇ ਇਹ ਸ਼ੋਭਾ ਯਾਤਰਾ ਜਿਹੜੀ ਕੱਢੀ ਗਈ ਆ, ਜਿਹਦੇ ਵਿੱਚ ਸਾਰਾ ਸ਼ਹਿਰ ਔਰ ਸਾਰੇ ਇਲਾਕੇ ਦੀ ਸੰਗਤ, ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ ਔਰ ਮੇਰੀ ਪ੍ਰਾਰਥਨਾ ਕਿ ਜਿਹੜੇ ਹੋਣ ਵਾਲੇ ਬਾਈ ਤਰੀਕ ਨੂੰ ਜਾਂ ਉਸ ਤੋਂ ਪਹਿਲਾਂ ਬਾਅਦ ਦੇ ਵਿੱਚ ਰਾਮ ਮੰਦਿਰ ਦੇ ਦਰਸ਼ਨ ਕਰਨ ਵਾਸਤੇ ਜਾਣ ਵਾਲੀਆਂ ਸੰਗਤਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਇਸ ਜੋ ਸਮਾਰੋਹ ਸਾਡੇ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਾਡੇ ਚੰਗੇ ਕਰਮ ਹੈ ਕਿ ਇਹ ਸਮਾਂ ਸਾਨੂੰ ਦੇਖਣ ਨੂੰ ਮਿਲ ਰਿਹਾ, ਸਾਰੇ ਇਹਦੇ ਵਿੱਚ ਹਾਜ਼ਰੀਆਂ ਲਵਾ ਕੇ ਆਪਣਾ ਜਿਹੜਾ ਜੀਵਨ ਆ ਉਹਨੂੰ ਵਧੀਆ ਬਣਾਈਏ ਔਰ ਭਗਵਾਨ ਰਾਮ ਦਾ ਆਸ਼ੀਰਵਾਦ ਪ੍ਰਾਪਤ ਕਰੀਏ।
ਬਾਈ ਜਨਵਰੀ